ਡੀਡੀਓ ਦਫ਼ਤਰ ਅੱਗੇ ਬੰਦੇ ਆਏ ਮੋਟਰਸਾਈਕਲ ਤੇ, ਦੋ ਮੋਨੇ ਬੰਦੇ, ਉਹ ਦਾਤ ਦਿਖਾਈ, ਕਹਿੰਦੇ ਦਾਤ ਹੈਗੀ ਆ, ਜੋ ਹੈ ਕੱਢ ਦੇ। ਮੈਂ ਕੀ ਕੱਢਾਂ ਤੁਹਾਡੇ ਵਾਸਤੇ, ਮੇਰੇ ਕੋਲ ਤਾਂ ਹੈ ਹੀ ਕੋਈ ਨਹੀਂ। ਕਹਿੰਦੇ ਉਹਨਾਂ ਨੇ ਦਾਤ ਮਾਰੀ, ਮੈਂ ਤਾਂ ਫੜ ਲਈ। ਜੋ ਫਾੜੀ ਤਾਂ ਉਹਨੇ ਹੱਥ ਖਿੱਚਤੀ, ਮੈਂ ਭੱਜਣ ਲੱਗਿਆ ਤੇ ਫਿਰ ਉਹਨੇ ਪਿੱਠ ਤੇ ਮਾਰੀ।
ਹੁਣ ਕੰਮ ਤੇ ਥਾਣੇ ਵਾਲਿਆਂ ਨੇ ਕਰਨਾ ਹੈ। ਥਾਣਾ ਉੱਥੋਂ ਕਦਮ ਮੇਰੇ ਖਿਆਲ 200 ਕਦਮ ਤੇ ਹੈ ਤੇ ਇਹ ਕੱਲ ਦੀ ਵਾਰਦਾਤ ਹੈ ਜਿਹੜੀ ਹੋਈ ਹੈ ਤੇ ਅੱਜ ਫਿਰ ਉੱਥੇ ਉਸੇ ਪੁਆਇੰਟ ਤੇ ਅੱਜ ਫਿਰ ਲੁੱਟ ਖੋਹ ਹੋਈ ਹੈ। ਥਾਣੇ ਤਿੰਨ ਗੇੜੇ ਲਾਏ ਆ, ਸਾਨੂੰ ਕੋਈ ਰਿਪਲਾਈ ਨਹੀਂ।
ਥਾਣੇ ਸੁਣਵਾਈ ਹੋਈ ਹੈ?
ਕੁਝ ਨਹੀਂ, ਐਪਲੀਕੇਸ਼ਨ ਲੈ ਲਈ, ਉਹ ਕਹਿੰਦੇ ਤੁਹਾਡੇ ਆਈਓ ਗੱਲ ਕਰੂਗਾ। ਲੋਨ ਆਊਟ ਖਤਮ ਹੈ ਜੀ, ਆਪ ਕੋਲ ਹੈ ਹੀ ਨਹੀਂ। ਕੱਲ ਮੈਂ ਸਿਵਲ ਪਰਚਾ ਕਟਾਉਣ ਗਿਆ, 4 ਘੰਟੇ ਖੜਾ ਰਿਹਾ ਉੱਥੇ, ਕੋਈ ਸੁਣਵਾਈ ਨਹੀਂ ਹੋਈ। 29 ਨੰਬਰ ਮੈਂ ਟੋਕਨ ਸੀਗਾ, ਹਾਰ ਕੇ 10 ਵਜੇ ਮੋੜ ਕੇ ਆ ਗਿਆ।
ਇਹਨਾਂ ਦੀ ਵਾਰਦਾਤ ਤੋਂ ਇਹਨਾਂ ਨੇ ਸਬਕ ਸਿੱਖਿਆ ਹੁੰਦਾ। ਸੇਮ ਪੁਆਇੰਟ ਦੇ ਉੱਤੇ ਅੱਜ ਫਿਰ ਇੱਕ ਬਜ਼ੁਰਗ ਨਾਲ ਲੁੱਟ ਖੋਹ ਹੋਈ ਹੈ।
ਅੱਜ ਫੇਰ?
ਅੱਜ ਫਿਰ, ਜਦ ਕਿ ਮੇਰੇ ਖਿਆਲ ਉਹ ਸ਼ਾਇਦ ਰਿਪੋਰਟ ਲਿਖਾਉਣ ਵੀ ਨਾ ਗਏ ਹੋਣ।
ਉੱਦਾਂ ਦਾ ਬਸ ਨੰਬਰ ਵਾਲਿਆਂ ਨੂੰ ਚਲਾਨ ਕਰ ਦਿੰਦੇ ਆ, ਬਗੈਰ ਨੰਬਰ ਪਲੇਟ ਤੋਂ ਫੜਦੇ ਨਹੀਂ ਇਹ।
ਹਾਈ ਸਿਕਿਉਰਿਟੀ ਨੰਬਰ ਪਲੇਟ ਨਾਲ ਲੱਗੀ ਹੋਈ ਚਲਾਨ ਹੋ ਜਾਂਦਾ ਵਾ, ਲੇਕਿਨ ਜਿਹਨਾਂ ਨੰਬਰ ਪਲੇਟ ਹੀ ਨਹੀਂ ਉਹ
ਉਹਨੂੰ ਫੜਦੇ ਨਹੀਂ। ਇਹਦਾ ਮਤਲਬ ਪੁਲਿਸ ਮਿਲੀ ਹੋਈ ਹੈ ਨਾਲ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ। Ludhiana ਸ਼ਹਿਰ ਦੇ ਵਿੱਚ ਹੁਣ ਤੁਸੀਂ ਸਵੇਰੇ 5 ਵਜੇ ਨਹੀਂ ਬਾਹਰ ਨਿਕਲ ਸਕਦੇ ਹੋ। ਇਸ ਕਰਕੇ ਕਹਿ ਰਹੇ ਹਾਂ ਕਿ ਅਗਰ ਸਵੇਰੇ ਤੁਸੀਂ ਕੋਈ ਵਪਾਰੀ ਹੋ, ਦੁੱਧ ਦਾ ਕੰਮ ਕਰਦੇ ਹੋ ਜਾਂ ਸਮਾਨ ਲੈਣ ਜਾ ਰਹੇ ਹੋ, ਤਾਂ ਤੁਸੀਂ ਸੋਚ ਸਮਝ ਕੇ ਜਾਣਾ ਕਿ ਅੱਗੇ ਲੁਟੇਰੇ ਖੜੇ ਨੇ, ਉਹ ਥਾਣੇ ਦੀ ਪਰਵਾਹ ਨਹੀਂ ਕਰਨਗੇ। ਥਾਣੇ ਤੋਂ ਚੰਦ ਕਦਮਾਂ ਦੂਰੀ ਉੱਤੇ ਆਟੋਮੈਟਿਕ ਆਨਲਾਈਨ ਡਰਾਈਵ ਸੈਂਟਰ ਹੈਗਾ ਵਾ, ਉਹਦੇ ਬਾਹਰ ਇੱਕ ਆਈ ਰਿਕਸ਼ਾ ਖੜਾ ਵਾ, ਜਿਹਦੇ ਵਿੱਚ ਇਹ ਸ਼ਖਸ ਜਿਹੜੇ ਨੇ, ਜੋ ਬਜ਼ੁਰਗ ਸਾਡੇ ਨਾਲ ਨੇ, ਉਹ ਦੁੱਧ ਦੀ ਸਪਲਾਈ ਕਰਨ ਜਾਂਦੇ ਨੇ ਕਿ ਦੁੱਧ ਜਿਹੜਾ ਹੈ ਦੁਕਾਨਾਂ ਦੇ ਉੱਤੇ ਦਿੱਤਾ ਜਾਵੇ, ਲੇਕਿਨ ਉਹ ਹੱਥਾਂ ਦੇ ਵਿੱਚ ਪੱਟੀਆਂ ਦਿਖਾ ਰਿਹਾ ਤੁਹਾਨੂੰ ਮੈਂ। ਇਹ ਪੱਟੀਆਂ ਉਹ ਪੱਟੀਆਂ ਨੇ ਕਿ ਇਹਨਾਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾ ਰਿਹਾ ਸੀ ਤੇ ਇਹਨਾਂ ਨੇ ਦਾਤ ਫੜ ਲਏ। ਕੀ ਨਾਮ ਹੈ ਜੀ ਆਪਣਾ?
ਹਰਮਿੰਦਰਪਾਲ ਪੁਰੀ।
ਪੁਰੀ ਸਾਹਿਬ, ਹੋਇਆ ਕੀ ਸੀ, ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਮੈਂ ਬੰਦਾ ਬਹਾਦਰ ਗੁਰਦੁਆਰੇ ਵਾਲੇ ਫਲੈਟ ਤੋਂ ਈਡਬਲਯੂ ਕਲੋਨੀ ਦੁੱਧ ਦੇਣ ਜਾ ਰਿਹਾ ਸੀਗਾ। ਡੀਡੀਓ ਦਫ਼ਤਰ ਅੱਗੇ ਬੰਦੇ ਆਏ ਮੋਟਰਸਾਈਕਲ ਤੇ, ਦੋ ਮੋਨੇ ਬੰਦੇ, ਉਹ ਦਾਤ ਦਿਖਾਈ, ਕਹਿੰਦੇ ਦਾਤ ਹੈਗੀ ਆ, ਜੋ ਹੈ ਕੱਢ ਦੇ। ਮੈਂ ਕੀ ਕੱਢਾਂ ਤੁਹਾਡੇ ਵਾਸਤੇ, ਮੇਰੇ ਕੋਲ ਤਾਂ ਹੈ ਹੀ ਕੋਈ ਨਹੀਂ। ਕਹਿੰਦੇ ਉਹਨਾਂ ਨੇ ਦਾਤ ਮਾਰੀ, ਮੈਂ ਤਾਂ ਫੜ ਲਈ।
ਅੱਛਾ।
ਜੋ ਫਾੜੀ ਤਾਂ ਉਹਨੇ ਹੱਥ ਖਿੱਚਤੀ, ਮੈਂ ਭੱਜਣ ਲੱਗਿਆ ਤੇ ਫਿਰ ਉਹਨੇ ਪਿੱਠ ਤੇ ਮਾਰੀ।
ਪਿੱਠ ਤੇ ਹੀ ਮਾਰੀ? ਉਮਰ ਦਾ ਲਿਹਾਜ਼ ਨਹੀਂ ਕੀਤਾ?
ਕੁਛ ਨਹੀਂ ਜੀ।
ਕਿ ਥਾਣਾ ਦਾ ਨਾਲ ਹੀ 7 ਨੰਬਰ?
ਕੋਈ ਉੱਥੇ ਥਾਣੇ ਬੰਦਾ ਹੀ ਕੋਈ ਨਹੀਂ ਜੀ। ਭਈਏ ਉੱਠ ਕੇ ਆਏ, ਛਾਲਾਂ ਮਾਰ ਕੇ, ਉਹਨਾਂ ਨੇ ਉਹਨੂੰ ਵੀ ਦਾਤ ਘੁਮਾ ਕੇ ਭਜਾਤਾ।
ਅੱਛਾ।
ਉਸੇ ਟਾਈਮ ਉਹ ਬੈਕ ਹੋ ਗਏ। ਦੋ ਮੁੰਡੇ ਆ, ਕਾਲਾ ਸਪੈਂਡਰ ਆ ਮੋਟਰਸਾਈਕਲ ਤੇ ਬੈਕ ਉਹ ਮੁੜ ਗਏ।
ਨੰਬਰ ਨੰਬਰ ਸੀਗਾ?
ਨੰਬਰ ਪਲੇਟ ਹੈ ਹੀ ਨਹੀਂ ਜੀ।
ਨੰਬਰ ਪਲੇਟ ਹੈ ਹੀ ਨਹੀਂ?
ਨਾ।
ਪੁਲਿਸ ਦਾ ਨਾਕਾ ਨੁੱਕਾ ਸੀਗਾ ਰਸਤੇ 'ਚ?
ਕੁਛ ਨਹੀਂ ਜੀ, ਨਾਕਾ ਹੁੰਦਾ ਹੀ ਨਹੀਂ ਇਸ ਰੋਡ ਤੇ ਕਿਤੇ ਵੀ।
7 ਨੰਬਰ ਥਾਣਾ ਕਿੰਨੀ ਦੂਰ ਸੀ ਜਿੱਥੇ ਵਾਰਦਾਤ ਹੋਈ ਹੈ?
ਸਰ, 200 ਕਦਮ।
200 ਕਦਮ ਦੂਰ ਤੇ।
ਨਾਲ ਹਸਪਤਾਲ ਆ, ਹਸਪਤਾਲ ਤੋਂ ਅੱਗੇ।
ਕੀ ਕੀ ਲੈ ਗਏ ਤੁਹਾਡੇ ਕੋਲ ਪੁਰੀ ਸਾਹਿਬ?
ਮੇਰੇ ਕੋਲ ਮੋਬਾਈਲ ਸੀਗਾ ਰੈਡਮੀ ਦਾ, 25,000, ਉਹ ਲੈ ਗਏ।
ਅੱਛਾ।
ਪੈਸੇ ਰੱਬ ਵੱਲੋਂ ਕੋਈ ਕੁਦਰਤੀ ਹੈ ਨਹੀਂ, ਮੈਂ ਸਪਲਾਈ ਦਾ ਸਟਾਰਟਿੰਗ ਜਾ ਰਿਹਾ ਸੀਗਾ।
ਮਤਲਬ ਹੁਣ ਕੀ, ਹੁਣ ਸਵੇਰੇ ਜਾ ਸਕਦੇ ਹੋ ਤੁਸੀਂ?
ਕੋਈ ਹੁਣ ਤਾਂ ਡਰ ਹੈ ਜੀ, 7 ਵਜੇ ਗਿਆ ਮੈਂ ਅੱਜ।
7 ਵਜੇ ਗਏ ਹੋ? ਮਤਲਬ 5 ਵਜੇ ਕੋਈ ਵਾਰਦਾਤ ਹੋ ਸਕਦੀ ਹੈ।
ਅੱਜ ਵੀ ਦੋ ਹੋ ਗਈਆਂ ਜੀ ਉੱਥੇ ਏਰੀਆ 'ਚ, ਕਹਿੰਦੇ ਸੁਣਨ ਚ ਆਇਆ।
ਦੋ ਹੋ ਗਈਆਂ।
ਹਾਂ।
ਤੁਹਾਡਾ ਇਲਾਕਾ ਵਾ, ਤੁਹਾਡੀ ਸਰਕਾਰ ਆ ਗਈ ਹੈ, ਤੁਹਾਡਾ ਐਮਪੀ ਆ ਗਿਆ ਵਾ, ਤੁਹਾਡੇ ਐਮਪੀ ਨੇ ਫਿਰ ਹੁਣ ਕੀ ਕਰਨਾ?
ਸਾਡਾ ਐਮਪੀ ਹੈ, ਸਰਕਾਰ ਤੇ ਹੱਲੇ ਆਮ ਆਦਮੀ ਪਾਰਟੀ ਦੀ ਹੈ।
ਚਲੋ, ਆਮ ਆਦਮੀ ਪਾਰਟੀ ਐਮਪੀ ਤੁਹਾਡਾ ਜਿੱਤ ਗਿਆ।
ਨਹੀਂ, ਆਮ ਐਮਪੀ ਜਿੱਤਿਆ ਤੇ ਸਾਨੂੰ ਜਦੋਂ ਇਹਨਾਂ ਨੇ ਬੁਲਾਇਆ ਸੀ, ਸਵੇਰੇ ਫਟਾਫਟ ਪਹੁੰਚਿਆ ਉੱਥੇ। ਹੁਣ ਕੰਮ ਤੇ ਥਾਣੇ ਵਾਲਿਆਂ ਨੇ ਕਰਨਾ ਹੈ। ਥਾਣਾ ਉੱਥੋਂ ਕਦਮ ਮੇਰੇ ਖਿਆਲ 200 ਕਦਮ ਤੇ ਹੈ ਤੇ ਇਹ ਕੱਲ ਦੀ ਵਾਰਦਾਤ ਹੈ ਜਿਹੜੀ ਹੋਈ ਹੈ ਤੇ ਅੱਜ ਫਿਰ ਉੱਥੇ ਉਸੇ ਪੁਆਇੰਟ ਤੇ ਅੱਜ ਫਿਰ ਲੁੱਟ ਖੋਹ ਹੋਈ ਹੈ।
ਹੂੰ
ਕਿ ਉਹਨਾਂ ਨੂੰ ਕੱਲ੍ਹ ਅਸੀਂ ਇੰਟੀਮੇਸ਼ਨ ਦਿੱਤੀ ਹੈ, ਕੱਲ ਅਸੀਂ ਏਐਸਆਈ ਨੂੰ ਫੋਨ ਕੀਤਾ, ਉਸ ਬੰਦੇ ਦਾ ਹਾਲੇ ਤੱਕ ਕੋਈ, ਸਾਨੂੰ ਦੋ ਵਾਰ ਫੋਨ ਕਰ ਲਿਆ, ਸਾਨੂੰ ਕੋਈ ਰਿਪਲਾਈ ਨਹੀਂ ਆਇਆ।
ਹੂੰ
ਥਾਣੇ ਤਿੰਨ ਗੇੜੇ ਲਾਏ ਆ, ਸਾਨੂੰ ਕੋਈ ਰਿਪਲਾਈ ਨਹੀਂ।
ਥਾਣੇ ਸੁਣਵਾਈ ਹੋਈ ਹੈ?
ਕੁਛ ਨਹੀਂ, ਐਪਲੀਕੇਸ਼ਨ ਲੈ ਲਈ, ਉਹ ਕਹਿੰਦੇ ਤੁਹਾਡੇ ਆਈਓ ਗੱਲ ਕਰੂਗਾ।
ਅਗਰ ਤੁਹਾਨੂੰ ਕੁਝ 19 21 ਲੱਗ ਜਾਂਦੀ, 10 ਤੇਜ਼ ਲੱਗ ਜਾਂਦਾ ਕੁਝ,
ਫਿਰ ਤਾਂ ਖਤਮ ਸੀਗਾ ਜੀ।
ਫੇਰ ਕੀ ਹੋਣਾ ਸੀ?
ਫਿਰ ਖਤਮ, ਫਿਰ ਕੀ ਸੀ, ਬੱਚੇ ਰੋਲਣੇ ਸੀ, ਹੋਰ ਕੀ ਹੋਣਾ ਸੀ।
ਤੇ ਪੁਲਿਸ ਨੇ ਤਾਂ ਕਾਰਵਾਈ ਨਹੀਂ ਕੀਤੀ?
ਕੁਛ ਵੀ ਨਹੀਂ ਕੀਤਾ ਜੀ।
ਫਿਰ ਲਾਅ ਆਰਡਰ ਕਿੱਥੇ ਹੈ?
ਲਾਅ ਆਰਡਰ ਖਤਮ ਹੈ ਜੀ, ਆਪ ਕੋਲ ਹੈ ਹੀ ਨਹੀਂ।
ਹੂੰ
ਕੱਲ ਮੈਂ ਸਿਵਲ ਪਰਚਾ ਕਟਾਉਣ ਗਿਆ, 4 ਘੰਟੇ ਖੜਾ ਰਿਹਾ ਉੱਥੇ, ਕੋਈ ਸੁਣਵਾਈ ਨਹੀਂ ਹੋਈ।
ਹੂੰ
29 ਨੰਬਰ ਮੈਂ ਟੋਕਨ ਸੀਗਾ, ਹਾਰ ਕੇ 10 ਵਜੇ ਮੋੜ ਕੇ ਆ ਗਿਆ।
ਉੱਥੇ ਸੁਣਵਾਈ ਨਹੀਂ?
4 ਘੰਟੇ ਪੂਰਾ ਖੜੇ, 10 ਵਜੇ ਮੁੜ ਗਿਆ। ਮੈਡਮ 8 ਵਜੇ ਮੈਡਮ ਆਈ ਆ, 6 ਵਜੇ ਦਾ ਗਿਆ ਸੀਗਾ। ਉਹ ਪਹਿਲਾਂ ਕਹਿੰਦੇ ਮੈਂ ਚਾਰਜ ਲੈਣਾ, ਅੱਧਾ ਪੌਣਾ ਘੰਟਾ ਚਾਰਜ ਲੈਣ ਤੇ ਲੱਗ ਗਈ। ਉਸ ਤੋਂ ਮੈਂ ਬੰਦੇ ਮਰੀਜ਼ ਚੈੱਕ ਕਰਨੇ ਉਧਰ ਚਲੇ ਗਈ, ਫਿਰ ਨੰਬਰ ਚਾਲੂ ਕੀਤਾ, 10:30 ਮੈਂ ਮੁੜ ਕੇ ਆਇਆ।
ਤੇ ਪੁਲਿਸ ਯਕੀਨ ਜਿਹੜਾ ਹੁੰਦਾ, ਕੀ ਯਕੀਨ ਹੈਗਾ?
ਪੁਲਿਸ ਤੇ ਕੀ ਯਕੀਨ ਹੈਗਾ ਜੀ, ਪੁਲਿਸ ਤਾਂ ਖਤਮ ਆ।
ਹੂੰ
ਸਾਡੇ ਲਾਇਸੈਂਸ ਅਪਲਾਈ ਕਰ ਦੇਣ ਬਿਜ਼ਨਸਮੈਨ, ਅਸੀਂ ਆਪ ਮਾਰ ਦਾਂਗੇ ਗੂਗਲ ਜੇ ਸਾਨੂੰ ਮਿਲੂਗਾ ਕੋਈ ਕਿਤੇ।
ਮਤਲਬ ਹੁਣ ਵਪਾਰ ਕਰਨਾ ਸੌਖਾ ਨਹੀਂ ਰਿਹਾ?
ਸੌਖਾ ਹੀ ਨਹੀਂ ਹੈਗਾ ਜੀ।
ਮਤਲਬ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਨਹੀਂ ਜਾ ਸਕਦੇ ਆਪਾਂ?
ਨਾ ਜੀ, ਇੱਥੇ 1:30 ਵਜੇ ਵੀ ਹੁੰਦੇ ਲੁੱਟ ਖੋਹ, ਧੁੱਪੇ ਵੀ, ਸਾਨੂੰ ਧੁੱਪੇ ਵੀ ਡਰ ਆ, ਪੇਮੈਂਟ ਕਿਤੇ ਲੈ ਕੇ ਜਾਣਾ ਹੋਵੇ।
ਦੁਪਹਿਰੇ?
ਹਾਂਜੀ, ਇਸੇ ਲਈ
ਇਹ ਮਤਲਬ Ludhiana ਦਾ ਸ਼ਹਿਰ ਇੱਦਾਂ ਦਾ ਹੋ ਗਿਆ ਕਿ ਦਹਿਸ਼ਤਗਰਦਾਂ ਦਾ?
ਇਹ ਤਾਂ ਯੂਪੀ ਬਿਹਾਰ ਬਣ ਗਿਆ ਜੀ।
ਯੂਪੀ ਦਾ ਸੁਧਰ ਗਿਆ?
ਉਹ ਸੁਧਰੇ ਬਣ ਗਿਆ।
ਯੂਪੀ ਸੁਧਰ ਗਿਆ, ਬਣ ਗਿਆ, ਤੇ ਹੁਣ ਕਿੱਦਾਂ ਖਤਮ ਹੋਣਗੇ ਇਹ ਲੋਕ?
ਇਹ ਤਾਂ ਸਰਕਾਰ ਉੱਤੋਂ ਕਰਦੀ ਕੁਛ ਨਹੀਂ ਪਈ, ਐਮਐਲਏ ਕੁਛ ਨਹੀਂ ਕਹਿੰਦੇ ਪਏ ਇਸ ਏਰੀਏ ਦੇ ਅੰਦਰ, ਜਾਂ ਕੋਈ ਆਪਣੇ ਏਰੀਏ ਥਾਣੇ ਦੇ ਇੰਸਪੈਕਟਰ ਰੋਕਣ ਕਿ ਭਾਈ ਮੇਰੇ ਏਰੀਏ ਵਾਰਦਾਤ ਹੋ, ਮੇਰੀ ਬੇਇੱਜ਼ਤੀ ਹੁੰਦੀ ਆ, ਕੋਈ ਨਹੀਂ ਹੈਗਾ ਇੱਥੇ।
ਹੂੰ ਤੁਹਾਡੀ ਸੁਣਵਾਈ ਜਮਾ ਨਹੀਂ ਕੀਤੀ ਥਾਣੇ?
ਮੈਂ ਜੀ ਐਪਲੀਕੇਸ਼ਨ ਲਿਖਾਈ, ਅੱਜ ਤੱਕ ਟੈਲੀਫੋਨ ਨਹੀਂ, 2 ਦਿਨ ਹੋ ਗਏ।
ਤੁਹਾਡਾ ਹਾਲ ਚਾਲ ਤਾਂ ਹਾਂ ਵੀ ਆ ਜਾਓ ਤੁਸੀਂ, ਪੁਲਿਸ ਸਾਹਿਬ ਆ ਜਾਓ, ਤੁਹਾਡੇ ਜੋ ਵਾਰਦਾਤ ਹੋਈ ਹੈ, ਆਪਾਂ ਸੀਸੀਟੀਵੀ ਫੁਟੇਜ ਖੰਗਾਲ ਲਈਏ, ਕੁਛ ਖੰਗਾਲ ਲਈਏ।
ਨਾ ਜੀ, ਕੁਛ ਵੀ ਨਹੀਂ, ਟੈਲੀਫੋਨ ਵੀ ਨਹੀਂ ਆਇਆ ਉਹਨਾਂ ਦਾ ਇੱਕ ਵੀ।
ਇਹ ਹਾਲਾਤ ਨੇ।
ਇਹ ਹਾਲਾਤ ਹੈ ਜੀ। ਦੋ ਵਾਰ ਅਸੀਂ ਜਾਏ ਆ, ਜਦ ਤੱਕ ਚੁਟਕਲਿਆਂ ਵਾਲਾ ਮੁੱਖ ਮੰਤਰੀ ਹੈ ਤਾਂ ਤੱਕ ਕੋਈ ਇਸ ਜਿਹੜਾ ਪੰਜਾਬ ਰਾਜ ਦਾ ਮੁੱਖ ਮੰਤਰੀ ਚੁਟਕਲਿਆਂ ਵਾਲਾ ਹੈਗਾ, ਉਹ ਤੱਕ ਸਾਡੀ ਕੋਈ ਸੁਣਵਾਈ ਨਹੀਂ ਕਿਸੇ ਪਬਲਿਕ ਦੇ ਨੁਮਾਇੰਦੇ ਦੀ।
ਲੇਕਿਨ ਸੀਪੀ ਸਾਹਿਬ ਤਾਂ ਬਹੁਤ ਕਾਬਲੇ ਤਾਰੀਫ ਨੇ। ਸੀਪੀ ਸਾਹਿਬ ਨੇ ਸਾਫ਼ ਆਰਡਰ ਵੀ ਕਰਤੇ ਸਾਰੇ ਐਸਐਚਓ ਨੂੰ, ਅਗਰ ਤੁਹਾਡੇ ਇਲਾਕੇ ਦੇ ਵਿੱਚ ਦਹਿਸ਼ਤਗਰਦੀ ਪਾਈ ਗਈ ਜਾਂ ਲੁੱਟ ਖੋਹ ਹੋਈ ਜਾਂ ਕੋਈ ਨਸ਼ਾ ਵਿਕਦਾ, ਉਹ ਥਾਣੇਦਾਰ ਸੀ ਐਸਐਚਓ ਜ਼ਿੰਮੇਦਾਰ ਹੋਊਗਾ।
ਨਹੀਂ, ਅਸੀਂ ਫਿਰ ਦੇਖਦੇ ਹਾਂ ਨਾ, ਹੁਣ ਅੱਜ ਨਹੀਂ ਹੋਏਗਾ ਤੇ ਫਿਰ ਸਵੇਰੇ ਸੀਪੀ ਸਾਹਿਬ ਨੂੰ ਦਿਆਂਗੇ ਬਈ ਸਾਨੂੰ ਇਹ ਮੋਬਾਈਲ ਨੰਬਰ ਹੈ।
ਹੂੰ
ਉਹਨਾਂ ਨੂੰ ਅਸੀਂ ਦੋ ਵਾਰ ਤਿੰਨ ਵਾਰ ਕਰ ਲਿਆ ਫੋਨ, ਦੋ ਵਾਰ ਅਸੀਂ ਥਾਣੇ ਜਾਏ ਆ, ਉਹ ਹੈ ਨਹੀਂ ਸੀ, ਛੁੱਟੀ ਤੇ ਸੀਗੇ, ਸ਼ਾਇਦ ਰਾਤ ਲਾ ਕੇ ਗਏ ਸੀਗੇ। ਉਸ ਤੋਂ ਬਾਅਦ ਹਾਲੇ ਤੱਕ ਕੋਈ ਰਿਪਲਾਈ ਨਹੀਂ ਆਇਆ ਅੱਜ।
ਨਹੀਂ, ਸਟੇਸ਼ਨ ਹਾਊਸ ਆਫੀਸਰ ਨੂੰ ਮਿਲ ਸਕਦੇ ਸੀ, ਐਸਐਚਓ ਨੂੰ ਮਿਲ ਸਕਦੇ, ਏਸੀਪੀ ਨੂੰ ਮਿਲ ਸਕਦੇ ਸੀਗੇ।
ਐਸਐਚਓ ਵੀ ਹੈ ਨਹੀਂ ਸੀ ਮੌਕੇ ਤੇ। ਅਸੀਂ ਜਦੋਂ ਕੰਪਲੇਂਟ ਦਰਜ ਕਰਾਉਣ ਗਏ ਆ, ਉਹ ਕਹਿੰਦੇ ਜੀ ਤੁਸੀਂ ਆਈਓ ਦਾ ਨੰਬਰ ਲੈ ਲਓ।
ਅੱਛਾ,
ਆਈਓ ਦਾ ਅਸੀਂ ਨੰਬਰ ਲੈ ਲਿਆ।
ਨੰਬਰ ਲੈਣ ਤੋਂ ਬਾਅਦ ਕਹਿੰਦੇ ਤੁਹਾਨੂੰ ਕਾਲ ਕਰਨਗੇ। ਕਾਲ ਉਹਨਾਂ ਦੀ ਕੋਈ ਆਈ ਨਹੀਂ। ਸਵੇਰੇ ਗਏ, ਉਹ ਕਹਿੰਦੇ ਜੀ ਉਹ ਨਾਈਟ ਲਾ ਕੇ ਗਏ ਆ, ਸਵੇਰੇ ਕੱਲ੍ਹ ਮਤਲਬ ਸ਼ਾਮੀ ਮਿਲਣਗੇ। ਸ਼ਾਮੀ ਜੇ ਕੋਈ ਆ ਗਿਆ ਰਿਪਲਾਈ ਠੀਕ ਹੈ, ਨਹੀਂ ਤੇ ਅਸੀਂ ਜਿਹੜਾ ਹੈਗਾ ਸਵੇਰੇ ਸੀਪੀ ਸਾਹਿਬ ਦੇ ਜਾਵਾਂਗੇ, ਦੇਖਾਂਗੇ ਕੀ ਕਰਾਂਗੇ।
ਮਿਲੇ ਹੋ?
ਨਹੀਂ, ਐਸਐਚਓ ਸਾਹਿਬ ਨੂੰ ਨਹੀਂ ਮਿਲੇ ਜੀ। ਆਈਓ ਨਹੀਂ ਮਿਲਦਾ ਪਿਆ, ਐਸਐਚਓ ਸਾਹਿਬ ਨੂੰ ਕੀ ਮਿਲਾਂਗੇ ਜੀ?
ਚਲੋ, ਇਨਵੈਸਟੀਗੇਸ਼ਨ ਆਫੀਸਰ ਤੋਂ ਉੱਪਰ ਹੈ ਸਟੇਸ਼ਨ ਹਾਊਸ ਆਫੀਸਰ ਹੈ, ਉਹਨੂੰ ਮਿਲ ਲੈਂਦੇ ਇੱਕ ਵਾਰੀ।
ਉਹ ਤਾਂ ਹੁਣ ਸਾਡੇ ਕੋਲ ਟੈਲੀਫੋਨ ਆਵੇ ਜਾਂ ਕਹੇ ਆ ਕੇ ਮਿਲੋ, ਤਾਂ ਹੀ ਅਸੀਂ ਆ ਕੇ ਉੱਪਰ ਮਿਲਾਂਗੇ।
ਤੁਸੀਂ ਮਿਲ ਸਕਦੇ ਹੋ, ਖੁਦ ਮਿਲ ਸਕਦੇ ਹੋ। ਜਦੋਂ ਇਨਵੈਸਟੀਗੇਸ਼ਨ ਆਫੀਸਰ ਨਹੀਂ ਸੁਣ ਰਿਹਾ, ਤੁਸੀਂ ਐਸਐਚਓ ਨੂੰ ਗੱਲ ਕਰ ਲਓ।
ਉਹ ਤਾਂ ਫਿਰ ਹੁਣ ਕੱਲ੍ਹ ਨੂੰ ਕਰਾਂਗੇ ਜੀ।
ਸੀਪੀ ਕੋਲ ਜਾਓਗੇ ਕੱਲ?
ਹਾਂ, ਜਾਵਾਂਗੇ ਜੀ।
ਜੇ ਕੱਲ ਦੀ ਇਹਨਾਂ ਦੀ ਵਾਰਦਾਤ ਤੋਂ ਇਹਨਾਂ ਨੇ ਸਬਕ ਸਿੱਖਿਆ ਹੁੰਦਾ, ਸੇਮ ਪੁਆਇੰਟ ਦੇ ਉੱਤੇ ਅੱਜ ਫਿਰ ਇੱਕ ਬਜ਼ੁਰਗ ਨਾਲ ਲੁੱਟ ਖੋਹ ਹੋਈ ਆ।
ਅੱਜ ਫੇਰ?
ਅੱਜ ਫਿਰ, ਜਦ ਕਿ ਮੇਰੇ ਖਿਆਲ ਉਹ ਸ਼ਾਇਦ ਰਿਪੋਰਟ ਲਿਖਾਉਣ ਵੀ ਨਾ ਗਏ ਹੋਣ, ਕਿਉਂਕਿ ਲੋਕ ਡਰਦੇ ਮਾਰੇ ਅੱਧੇ ਤੇ ਜਾਂਦੇ ਹੀ ਨਹੀਂ, ਅਗਲੇ ਕਹਿੰਦੇ ਛੱਡ ਪਰੇ ਕੋਈ ਗੱਲ ਨਹੀਂ। ਪਰ ਇਹ ਨਹੀਂ ਪਤਾ ਜੇ ਅੱਜ ਆਪਾਂ ਇਹ ਕੰਮ ਛੱਡ ਦੇ, ਇਗਨੋਰ ਕਰਦੇ ਆ, ਤੇ ਕੱਲ ਨੂੰ ਇੱਕ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੁੰਦੇ ਨੇ, ਜਿਹੜੇ ਲੁਟੇਰੇ ਨੇ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੁੰਦੇ ਆ। ਇਹ ਤੇ ਗੱਲ ਉਹਨਾਂ ਦੀ ਸਹੀ ਆ ਪੁਰੀ ਸਾਹਿਬ ਦੀ, ਵੀ ਸਾਨੂੰ ਤੁਸੀਂ ਅਸਲਾ ਲਾਇਸੈਂਸ ਸਾਨੂੰ ਜਾਰੀ ਕਰੋ, ਜਿਹੜਾ ਕੋਈ ਸਾਡੇ ਨਾਲ ਧੱਕਾ ਕਰਦਾ ਹੈ, ਅਸੀਂ ਜਿਹੜਾ ਆਪਣਾ ਉਸੇ ਟਾਈਮ ਔਨ the spot ਆਪਾਂ ਜੋ ਉਹਨਾਂ ਦੇ ਬਣਦੀ ਕਾਰਵਾਈ ਕਰ ਦਿਆਂਗੇ।
ਕਿੰਨਾ ਕੁ ਡਰਦੇ ਹੋ ਬਾਹਰ ਜਾਂਦੇ ਸਵੇਰੇ?
ਹਾਂਜੀ।
ਕਿੰਨਾ ਕੁ ਡਰ ਲੱਗਦਾ ਸਵੇਰੇ ਬਾਹਰ ਜਾਂਦੇ?
ਬਾਹਰ ਨਿਕਲਦੇ ਨਹੀਂ ਜੀ ਅਸੀਂ।
ਹੈਂ?
ਬਾਹਰ ਨਹੀਂ ਆਉਂਦੇ ਜੀ ਬਿਲਕੁਲ, ਬਹੁਤ ਡਰ ਲੱਗਦਾ ਜੀ।
ਵੱਡੇ ਵੱਡੇ ਦਾਤ ਦੂਤ ਲੈ ਕੇ ਜਿਹੜੇ ਲੋਕ।
ਹਾਂਜੀ ਹਾਂਜੀ, ਦਾਤ ਲੈ ਕੇ ਬਹੁਤ ਜ਼ਿਆਦਾ ਫਿਰਦੇ ਆ ਜੀ ਮੁੰਡੇ।
ਮੰਗ ਕੀ ਕਰ ਰਹੇ ਹੋ ਪੁਲਿਸ ਸਾਹਿਬ?
ਮੰਗ ਤਾਂ ਇਨਸਾਫ ਮਿਲਿਆ ਜਾਵੇ। ਇਸ ਰੋਡ ਤੇ ਰੋਜ਼ ਚੈਕਿੰਗ ਹੋਵੇ। ਜਿਹੜੇ ਬਗੈਰ ਨੰਬਰ ਪਲੇਟਾਂ ਨੂੰ ਆਪਾਂ ਘੇਰਦੇ ਆ ਪੁਲਿਸ ਵਾਲੇ, ਬਗੈਰ ਨੰਬਰ ਪਲੇਟਾਂ ਨੂੰ ਕਿਉਂ ਨਹੀਂ ਫੜਦੇ?
ਬਿਲਕੁਲ।
ਉੱਦਾਂ ਦਾ ਆਪਾਂ ਨੰਬਰ ਵਾਲਿਆਂ ਨੂੰ ਚਲਾਨ ਕਰ ਦਿੰਦੇ ਆ, ਬਗੈਰ ਨੰਬਰ ਪਲੇਟ ਤੋਂ ਫੜਦੇ ਨਹੀਂ ਇਹ।
ਹਾਈ ਸਿਕਿਉਰਿਟੀ ਨੰਬਰ ਪਲੇਟ ਨਾਲ ਲੱਗੀ ਹੋਈ ਚਲਾਨ ਹੋ ਜਾਂਦਾ ਵਾ, ਲੇਕਿਨ ਜਿਹਨਾਂ ਨੰਬਰ ਪਲੇਟ ਹੀ ਨਹੀਂ ਉਹ
ਉਹਨੂੰ ਫੜਦੇ ਨਹੀਂ। ਇਹਦਾ ਮਤਲਬ ਪੁਲਿਸ ਮਿਲੀ ਹੋਈ ਹੈ ਨਾਲ।
ਬਿਲਕੁਲ, ਇਹ ਪੂਰੀ ਸਾਹਿਬ ਸੀਗੇ, ਦੁੱਧ ਦੇ ਵਪਾਰੀ ਨੇ, ਕਾਰੋਬਾਰੀ ਨੇ, ਲੇਕਿਨ ਇਹ ਈ ਰਿਕਸ਼ਾ ਸਵੇਰੇ 5 ਵਜੇ ਜਾ ਰਹੇ ਸੀਗੇ। Automatic online drive test centre ਹੈ 32 ਸੈਕਟਰ ਦੇ ਕੋਲ, ਉਹਦੇ ਨਾਲ ਹੀ ਚੰਦ ਕਦਮਾਂ ਦੀ ਦੂਰੀ ਉੱਤੇ ਡਿਵੀਜ਼ਨ ਨੰਬਰ 7 ਹੈ। ਲੇਕਿਨ ਇਹਨੇ ਵਿਚਾਰਿਆਂ ਦੇ ਨਾਲ ਸਵੇਰੇ ਦਾਤ ਨਾਲ ਹਮਲਾ ਕੀਤਾ ਗਿਆ। ਇਹਨਾਂ ਦਾ ਫੋਨ ਜਿਹੜਾ 25,000 ਦਾ ਫੋਨ ਖੋਹ ਲਿੱਤਾ ਗਿਆ, ਨਗਦੀ ਨਹੀਂ ਸੀਗੀ। ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਦਾਤ ਜਿਹੜਾ ਹੱਥੇ ਫੜ ਲਿਆ ਨੇ, ਪਿੱਠ ਤੇ ਵੀ ਵਾਰ ਕੀਤੇ ਗਏ। ਲੇਕਿਨ ਇੱਕ ਸਵਾਲ ਖੜਾ ਹੋ ਜਾਂਦਾ ਵਾ ਕਿ ਆਖਿਰ ਚੰਦ ਕਦਮਾਂ ਦੀ ਦੂਰੀ ਉੱਤੇ ਥਾਣਾ 7 ਨੰਬਰ ਹੋਵੇ ਤਾਂ ਇਹ ਵਿਚਾਰੇ ਗੁਜ਼ਾਰਿਸ਼ ਕਰਨ ਅਫਸਰਾਂ ਨੂੰ ਕਿ ਮੇਰੀ ਕਾਰਵਾਈ ਕਰ ਦਿਓ, ਮੇਰੀ ਕਾਰਵਾਈ ਕਰ ਦਿਓ। ਉੱਤੋਂ ਸਿਵਲ ਹਸਪਤਾਲ ਦੇ ਵਿੱਚ ਐਮਆਰਐਲ ਕਰਾਉਣਗੇ ਤਾਂ ਉਹ ਤੱਕ ਨਹੀਂ ਹੋਈ। ਲੇਕਿਨ ਆਖਿਰ ਪ੍ਰਸ਼ਾਸਨ ਹੈ ਕਿੱਥੇ ਆ? ਕਿ Ludhiana ਸ਼ਹਿਰ ਦੇ ਲੋਕ ਹੁਣ ਸਵੇਰੇ 5 ਵਜੇ ਕਾਰੋਬਾਰ ਨਾ ਕਰਨ, ਕਿ ਰਾਤੀ 11 ਵਜੇ ਤੋਂ ਬਾਅਦ ਕਾਰੋਬਾਰ ਨਾ ਕਰਨ? ਕਿ Ludhiana ਸ਼ਹਿਰ ਨੂੰ ਸੇਫ ਸਿਟੀ ਕਦੋਂ ਤੱਕ ਮੰਨਿਆ ਜਾ ਸਕਦਾ ਹੈ? ਕਿ ਅਗਰ ਪੁਲਿਸ ਦੀ ਨਫਰੀ ਜਿਹੜੀ ਹੈਗੀ ਹੈ, ਨਫਰੀ ਦੀ ਕਮੀ ਦੱਸੀ ਜਾਂਦੀ ਹੈ, ਆਖਿਰ ਜਿਨ੍ਹਾਂ ਨੂੰ ਗਨਮੈਨ ਦਿੱਤੇ ਹੋਏ ਉਹਨਾਂ ਕੋਲ ਵਾਪਸੀ ਲਿੱਤੇ ਜਾਣ ਤਾਂ ਕਿ ਪੁਲਿਸ ਦੀ ਨਫਰੀ ਜਿਹੜੀ ਘਟਾਈ ਜਾਵੇ ਤੇ ਨਵੀਂ ਭਰਤੀਆਂ ਕੀਤੀਆਂ ਜਾਣ, ਤਾਂ ਕਿ Ludhiana ਕੀ ਪੂਰੇ ਪੰਜਾਬ ਸੂਬੇ ਦਾ ਮਾਹੌਲ ਜਿਹੜਾ ਖਰਾਬ ਜਿਹੜਾ ਦਹਿਸ਼ਤਗਰਦਾਂ ਨੇ ਕੀਤਾ ਉਹ ਸਹੀ ਕੀਤਾ ਜਾਵੇ ਤੇ ਇਹਨਾਂ ਉੱਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ। ਮਲਕੀਤ ਜੀ, ਪਰਸੋਂ ਸਵੇਰੇ ਇੱਕ ਦੁੱਧ ਵਾਲੇ ਨਾਲ ਖੋਹ ਹੋ ਗਈ ਹੋਣੀ ਆ automatic online drive test centre ਦੇ ਕੋਲ। ਕੀ ਮਾਮਲਾ ਕੀ ਸੀਗਾ? ਆਈਓ ਤੁਸੀਂ ਹੋ ਨਾ ਉਸ ਮਾਮਲੇ ਦੇ?
ਕੀ ਨਾਂ ਦੁੱਧ ਵਾਲੇ ਦਾ?
ਪੂਰੀ, ਪੂਰੀ, ਪੂਰੀ। ਕਹਿੰਦਾ ਆਈਓ ਸਾਹਿਬ ਨੇ ਮਲਕੀਤ ਜੀ ਤੇ ਮੇਰੇ ਨਾਲ ਖੋਹ ਖੂਹ ਹੋਈ ਸੀਗੀ ਤੇ ਉਸ ਤੋਂ ਬਾਅਦ ਅਜੇ ਤੱਕ ਮੇਰਾ ਕੋਈ ਸੋਲੂਸ਼ਨ ਨਹੀਂ ਹੋਇਆ। ਉਹਦੇ ਕੋਲ ਫੋਨ ਲੈ ਗਏ ਹੋਣੇ, 25,000 ਦਾ ਫੋਨ ਸੀਗਾ ਉਹਦੇ ਕੋਲ, ਦਾਤ ਦੂਤ ਉਹਦੇ ਮਾਰੇ ਨੇ। ਉਹ ਮਾਮਲਾ ਹੀ ਪੁੱਛਣਾ ਸੀ ਕੀ ਹੈਗਾ ਸੀਗਾ, ਅਜੇ ਕੁਛ ਲੱਭ ਪਾਇਆ ਉਹਦੇ ਮਾਮਲੇ 'ਚ ਕੁਛ?
ਅਜੇ ਨਹੀਂ, ਅਜੇ ਕੁਛ ਨਹੀਂ ਦੇਖਿਆ, ਕੈਮਰੇ ਕੂਮਰੇ ਆ ਨਹੀਂ ਰਿਹਾ।
ਕੈਮਰੇ ਕੁਮਰੇ 'ਚ ਆ ਨਹੀਂ ਰਿਹਾ ਬੰਦਾ?
ਨਹੀਂ ਨਹੀਂ, ਅਜੇ ਨਹੀਂ ਆ ਰਿਹਾ। ਜੇ ਆ ਗਿਆ ਤੈਨੂੰ ਬੁਲਾਵਾਂਗੇ ਜ਼ਰੂਰ, ਟਰੇਸ ਕਰਾਂਗੇ।
ਤੇ ਜਦੋਂ ਵਿਦਆਊਟ ਨੰਬਰ ਸਪਲੈਂਡਰ ਹੈ ਉਹਨਾਂ ਦੇ ਕਹਿਣ ਦੇ ਮੁਤਾਬਕ।
ਹਾਂ। ਨੰਬਰ ਮੇਰਾ ਆ ਗਿਆ ਤਾਂ ਆ ਨਹੀਂ ਰਿਹਾ ਕੈਮਰੇ 'ਚ ਕਿਤੇ।
Ludhiana ਕੈਮਰਾ ਮੈਂ ਧਰਮੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.